ਮੈਂ ਦਰਸ਼ਨ ਸਿੰਘ ਖੋਖਰ, ਰਾਬਤਾ ਟੀਵੀ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਗੱਲ ਕਰਦੇ ਹਾਂ ਸਿਆਸੀ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਉੱਪਰ ਜੋ ਪਰਚਾ ਦਰਜ ਹੋਇਆ, ਉਹ ਦੋ ਪੰਨੇ ਦੇ ਪਰਚੇ ਦੇ ਵਿੱਚ ਕੀ ਕੁਝ ਲਿਖਿਆ ਗਿਆ, ਕਿਸ ਤਰ੍ਹਾਂ ਉਹਦੇ ਵਿੱਚ ਊਣਤਾਈਆਂ ਨੇ, ਕਿਸ ਤਰ੍ਹਾਂ ਪਰਚਾ ਦਰਜ ਕਰਨ ਦੇ ਵਿੱਚ ਕਾਹਲੀ ਵਿਖਾਈ ਗਈ ਹੈ, ਕੁਝ ਨੁਕਤੇ ਨੇ, ਇਸ ਬਾਰੇ ਗੱਲ ਕਰਾਂਗੇ ਐਡਵੋਕੇਟ ਕੰਨੂ ਸ਼ਰਮਾ ਨਾਲ, ਜੋ ਲਗਾਤਾਰ ਮਾਲਵਿੰਦਰ ਸਿੰਘ ਮਾਲੀ ਦੇ ਇੰਟਰਵਿਊ ਵੀ ਸੁਣਦੇ ਨੇ ਤੇ ਲਗਾਤਾਰ I T act ਨਾਲ ਸੰਬੰਧਿਤ ਮਾਮਲਿਆਂ ਬਾਰੇ ਜਾਣਕਾਰੀ ਰੱਖਦੇ ਨੇ। ਪਹਿਲਾ ਸਵਾਲ ਉਹਨਾਂ ਨੂੰ ਇਹ ਆ ਕਿ ਮੈਮ, ਇਹ ਦੱਸੋ ਕਿ ਜੋ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਦੇ ਵਿੱਚ ਕੇਵਲ ਤੇ ਕੇਵਲ ਕਿਹਾ ਗਿਆ ਕਿ YouTube ਤੇ ਪਰਚਾ ਦਰਜ ਕਰਵਾਉਣ ਵਾਲੇ ਬੰਦੇ ਨੇ ਉਹ ਜਿਹੜੀ ਹੈਗੀ ਹੈ ਵੀਡੀਓ ਦੇਖੀ, ਜਿਸ ਨਾਲ ਉਸ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਤੇ ਪੰਜਾਬ ਦੇ ਵਿੱਚ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚ ਸਕਦੀ ਆ, ਮਾਹੌਲ ਖਰਾਬ ਹੋ ਸਕਦਾ, ਜਿਸ ਕਾਰਨ ਪਰਚਾ ਦਰਜ ਕਰਨਾ ਜ਼ਰੂਰੀ ਹੈ। ਕੀ ਤੁਸੀਂ ਸਮਝਦੇ ਹੋ ਕਿ ਵਾਕਈ ਹਿੰਦੂ ਅ, ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ?
ਮੈਂ ਅ, ਕੰਨੂ ਸ਼ਰਮਾ, ਵਕੀਲ ਹਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਆਫ ਇੰਡੀਆ ਦੀ। ਤੇ ਅੱਜ ਦਾ ਜਿਹੜਾ ਮੁੱਦਾ ਹੋਇਆ, ਅੱਜ ਅਸੀਂ ਪ੍ਰੈਸ ਕਾਨਫਰੰਸ 'ਚ ਵੀ ਸੀਗੇ, ਤੇ ਜਿਵੇਂ ਕਿ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ, ਇਹ ਸਾਫ਼ ਲੱਗ ਰਿਹਾ ਹੈ ਕਿ ਬਹੁਤ ਹੀ ਜਲਦਬਾਜ਼ੀ ਦੇ ਵਿੱਚ, ਬਹੁਤ ਹੀ ਕਾਹਲ ਦੇ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਸਭ ਤੋਂ ਪਹਿਲੀ ਗੱਲ ਸਰ, ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਕਿ ਫੈਕਟਸ ਕੀ ਹੈ ਐਫ ਆਈ ਆਰ ਦੇ, ਦੋ ਪੇਜ ਦੀ ਇਹ ਐਫ ਆਈ ਆਰ, ਰਾਦਰ ਇੱਕ ਪੈਰਾ ਦੀ ਇਹ ਐਫ ਆਈ ਆਰ, ਅਗਰ ਅਸੀਂ ਧਿਆਨ ਨਾਲ ਦੇਖੀਏ, ਉਹ ਬਹੁਤ ਹੀ ਵੇਗ ਹੈ। ਐਲੀਗੇਸ਼ਨਸ ਕੋਈ ਸਪੈਸੀਫਿਕ ਤੇ ਕਲੀਅਰ ਨਹੀਂ ਹਨ। ਦੂਜੀ ਗੱਲ, ਬਹੁਤ ਹੀ ਹੇਸਟੀ ਡਿਸੀਜਨ ਲਿੱਤਾ ਗਿਆ ਹੈ to arrest the person, the accused. ਮਾਲੀ ਸਾਹਿਬ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈ ਵਿਦਆਊਟ ਬੇਸਿਸ ਕਿ ਬੀ ਐਨ ਐਸ ਐਸ ਦੇ ਨਵੇਂ ਰੂਲਸ ਦੇ ਮੁਤਾਬਿਕ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਕਿ ਚੌਦਾਂ ਦਿਨ ਕਰਨੀ ਚਾਹੀਦੀ ਸੀ ਕਿ whether the offence is cognizable or not, whether arrest is necessary or not, Ki urgency Ki C arrest ਦੀ। ਅਗਰ ਇਹਦੇ ਸਵਾਲ ਦਾ ਜਵਾਬ ਸਾਡੀ ਪੁਲਿਸ ਸਾਨੂੰ ਦੇ ਸਕੇ ਤਾਂ ਮੈਨੂੰ ਲੱਗਦਾ ਹੈ ਕਿ ਮਾਲੀ ਸਾਹਿਬ ਬਹੁਤ ਜਲਦ ਜੇਲ੍ਹ ਤੋਂ ਬਾਹਰ ਆ ਜਾਣਗੇ ਜੀ।
ਅਗਲਾ ਸਵਾਲ ਇਹ ਹੈ ਕਿ ਜਦੋਂ ਕੋਈ I T act ਤਹਿਤ ਪਰਚਾ ਦਰਜ ਹੁੰਦਾ ਹੈ ਤਾਂ ਬਕਾਇਦਾ ਜਾਂਚ ਕੀਤੀ ਜਾਂਦੀ ਹੈ। ਜਾਂਚ ਦੇ ਵਿੱਚ ਇਹ ਵੇਖਣਾ ਹੁੰਦਾ ਹੈ ਕਿ ਵਾਕਈ ਅ, ਕਾਨੂੰਨ ਦੀ ਕਿੱਥੇ ਉਲੰਘਣਾ ਹੋਈ ਹੈ ਜਾਂ ਫਿਰ ਜਿਹੜੀ ਵੀਡੀਓ ਦੇ ਆਧਾਰ ਤੇ ਪਰਚਾ ਦਰਜ ਹੋਇਆ, ਉਹ ਵੀਡੀਓ ਦੀ ਕੀ ਕੀ ਆਧਾਰ ਹੈ, ਕੀ ਅਥੈਂਟਿਸਿਟੀ ਹੈ, ਕੀ ਉਸ ਬਾਰੇ ਜਾਂਚ ਕਰਵਾਈ ਗਈ? ਇਹਦੇ ਬਾਰੇ ਮੈਮ ਦੱਸੋ, ਤੁਹਾਡਾ ਕੀ ਕਹਿਣਾ ਹੈ?
ਪਬਲਿਕ ਡੋਮੇਨ ਦੇ ਵਿੱਚ ਅਗਰ ਵੀਡੀਓ ਕਮਿਊਨੀਕੇਟ ਹੋ ਰਹੀ ਹੈ, ਹਰ ਜਗ੍ਹਾ ਕਮਿਊਨੀਕੇਟ ਹੋ ਰਿਹਾ ਹੈ ਇੰਟਾਇਰ ਕਮਿਊਨਿਟੀ ਨੂੰ, ਇੰਟਾਇਰ ਕਲਾਸ ਆਫ ਪੀਪਲ ਨੂੰ, ਸਿਰਫ ਤਦ ਹੀ ਉਹਨੂੰ ਡੈਫਾਮੇਸ਼ਨ, ਮਾਨਹਾਨੀ ਜਾਂ ਫਿਰ ਅਸੀਂ ਕਹੀਏ hurting the religious sentiments of that person ਮੰਨਿਆ ਜਾਏਗਾ ਜੀ।
ਜਦੋਂ ਇਹ YouTube video ਹੀ ਅਵੇਲੇਬਲ ਨਹੀਂ ਹੈ, ਕਿਸੇ ਨੂੰ ਇਹੀ ਨਹੀਂ ਪਤਾ ਕਿ ਕੰਟੈਂਟਸ ਕੀ ਨੇ YouTube video ਦੇ। ਮੈਂ ਖੁਦ ਇੱਕ ਅਧਿਵਕਤਾ ਹੋਣ ਦੇ ਨਾਤੇ ਮੇਰੇ ਕੋਲ YouTube video ਨਹੀਂ ਹੈ, ਉਹ ਪੁਲਿਸ ਨੇ ਹਜੇ ਤੱਕ ਉਹ ਪ੍ਰੋਵਾਈਡ ਨਹੀਂ ਕੀਤੀ। ਕਿਸੇ ਕੋਲ ਪਬਲਿਕ ਡੋਮੇਨ ਦੇ ਵਿੱਚ ਉਹ YouTube video ਨਹੀਂ ਹੈ, ਮਾਲੀ ਸਰ ਦੇ ਚੈਨਲ ਤੇ ਵੀ ਉਹ ਅਵੇਲੇਬਲ ਨਹੀਂ ਹੈ। That means ਉਹ ਜਿਹੜਾ ਹੈ ਸਰਕੂਲੇਟ ਨਹੀਂ ਹੋਈ ਪ੍ਰੋਪਰਲੀ, ਪਬਲਿਕ ਡੋਮੇਨ ਦੇ ਵਿੱਚ ਨਹੀਂ ਆਈ ਪ੍ਰੋਪਰਲੀ, ਯਾਨੀ ਉਹ ਕਿਸੇ ਦੇ ਸੈਂਟੀਮੈਂਟਸ ਹਰਟ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸਿਰਫ ਇੱਕ ਬੰਦੇ ਦੇ ਸੈਂਟੀਮੈਂਟ ਅਗਰ ਹਰਟ ਹੋਏ ਨੇ, ਕੀ ਇਹ ਸੈਕਸ਼ਨਸ ਜਿਹੜੇ ਪੁਲਿਸ ਨੇ ਲਗਾਏ ਆ ਉਹ ਕਰੈਕਟ ਨੇ? ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿੰਨਵੇਂ ਬੀ ਐਨ ਐਸ ਦੇ ਸੈਕਸ਼ਨਸ ਜਿਹੜੇ ਲਗਾਏ ਗਏ ਹੈ, ਉਹ ਕਲਾਸ ਆਫ ਪਰਸਨਸ, ਪੂਰੀ ਰਿਲੀਜੀਅਸ ਕਮਿਊਨਿਟੀ, ਉਹਦੇ ਬਾਰੇ ਗੱਲ ਕਰ ਰਹੇ ਨੇ। ਫਿਰ ਅੱਗੇ ਗੱਲ ਕੀਤੀ ਜਾਏ ਮਲਿਸ਼ੀਅਸ ਤੇ ਜਿਹੜਾ ਹੈ ਡੈਲੀਬਰੇਟ ਐਕਟ, ਜੋ ਵੀ ਮਾਲੀ ਸਾਹਿਬ ਨੇ ਆਪਣੀ ਵੀਡੀਓ ਦੇ ਵਿੱਚ ਕਿਹਾ ਹੈ ਕਿ ਉਹਦੇ ਪਿੱਛੇ ਕੋਈ ਡਿਸਓਨੈਸਟ ਇੰਟੈਂਸ਼ਨ ਸੀ ਜਾਂ ਉਹ ਸਿਰਫ ਇੱਕ ਓਪੀਨੀਅਨ ਜਾਂ ਇੰਟਰਪ੍ਰੀਟੇਸ਼ਨ ਜਾਂ freedom of speech and expression ਦੇ ਵਿੱਚ ਕੁਝ ਗੱਲਾਂ ਬੋਲੀਆਂ ਜਾਂਦੀਆਂ ਨੇ। ਜਿਵੇਂ ਮੈਂ ਹੁਣ ਅੱਜ ਇਸ ਚੈਨਲ ਦੇ ਮਾਧਿਅਮ ਨਾਲ ਬਹੁਤ ਕੁਝ ਬੋਲ ਰਹੀ ਹਾਂ ਤੇ ਉਹ ਇੱਕ ਮੇਰਾ ਓਪੀਨੀਅਨ ਹੈ, ਮੈਨੂੰ ਲੱਗਦਾ ਹੈ ਕਿ ਇਹ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿੰਨਵੇਂ ਦੇ ਵਿੱਚ ਫਾਲ ਨਹੀਂ ਕਰਦਾ, ਮੇਬੀ ਕੋਈ ਹੋਰ ਵਕੀਲ ਜਾਂ ਕੋਈ ਜੱਜ ਮੇਰੇ ਨਾਲ ਅਗਰੀ ਨਾ ਕਰਦਾ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਲੀਗਲ ਓਪੀਨੀਅਨ ਜਾਂ ਕੋਈ ਵੀ ਯੂਟਿਊਬਰ ਅਗਰ ਇੱਕ ਹਿਊਮਨ ਰਾਈਟ ਐਕਟਿਵਿਸਟ ਜਿਹੜਾ ਸ਼ੁਰੂ ਤੋਂ ਇੰਨੇ ਸਾਲਾਂ ਤੋਂ ਲੋਕਾਂ ਦੇ ਹੱਕਾਂ ਲਈ ਲੜ ਰਿਹਾ, ਉਹ ਆਪਣੀ ਅਗਰ ਕੋਈ ਓਪੀਨੀਅਨ ਦਿੰਦਾ, ਇੰਟਰਪ੍ਰੀਟੇਸ਼ਨ ਦਿੰਦਾ ਆਪਣੇ YouTube channel ਦੇ ਥਰੂ, ਜੋ ਕਿ ਸਾਨੂੰ ਸਭ ਨੂੰ ਅਲਾਊਡ ਹੈ, ਸਾਡਾ freedom of speech and expression ਸੰਵਿਧਾਨ ਨੇ ਸਾਨੂੰ ਆਰਟੀਕਲ ਉੱਨੀ ਦੇ ਵਿੱਚ ਇਹ ਦਿੱਤਾ ਹੋਇਆ, ਤੇ ਜੇ ਇਹ ਇਨਸਾਈਟਮੈਂਟ ਆਫ ਐਨ ਆਫੈਂਸ ਨਹੀਂ ਕਰਦਾ ਤਾਂ ਸਾਡੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਹੈਂਸ ਇਹ ਇੰਗਰੀਡੀਐਂਟਸ ਜਿਹੜੇ ਨੇ ਇੱਕ ਸੌ ਛਿਆਨਵੇਂ ਔਰ ਦੋ ਸੌ ਨੜਿੰਨਵੇਂ ਬੀ ਐਨ ਐਸ ਦੇ, ਉਹ ਫੁੱਲਫਿਲ ਨਹੀਂ ਹੁੰਦੇ ਤੇ ਆਰਾਮ ਨਾਲ ਜਿਹੜਾ ਹੈ ਮਲੀਵਾਲ ਸਰ ਨੂੰ ਬੇਲ ਮਿਲ ਸਕਦੀ ਹੈ।
ਸੋ ਇਹ ਸਨ ਐਡਵੋਕੇਟ ਕੰਨੂ ਸ਼ਰਮਾ, ਜਿਨ੍ਹਾਂ ਨੇ ਮਾਲਵਿੰਦਰ ਸਿੰਘ ਮਾਲੀ ਉੱਪਰ ਦਰਜ ਪਰਚੇ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਆ। ਸੋ ਭਾਵੇਂ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਪੰਦਰਾਂ ਦਿਨ ਦੇ ਚੌਦਾਂ ਦਿਨ ਦੇ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਸੋ ਇਹ ਸਨ ਐਡਵੋਕੇਟ ਕੰਨੂ ਸ਼ਰਮਾ, ਜਿਨ੍ਹਾਂ ਨੇ ਮਾਲਵਿੰਦਰ ਸਿੰਘ ਮਾਲੀ ਉੱਤੇ ਦਰਜ ਪਰਚੇ ਬਾਰੇ ਜਾਣਕਾਰੀ ਦਿੱਤੀ। ਫਿਲਹਾਲ ਮਾਲਵਿੰਦਰ ਸਿੰਘ ਮਾਲੀ ਨੂੰ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ। ਸੋ ਦੇਖਦੇ ਹਾਂ ਉਹਨਾਂ ਦੇ ਵਕੀਲ ਜ਼ਮਾਨਤ ਵੀ ਲਾਉਣਗੇ ਤੇ ਇਹ ਕੇਸ ਕਿੱਥੋਂ ਤੱਕ ਟਿਕ ਪਾਉਂਦਾ ਤੇ ਪੁਲਿਸ ਇਸ ਮਾਮਲੇ ਦੇ ਹੋਰ ਕੀ ਸਬੂਤ ਇਕੱਠੇ ਕਰੇਗੀ। ਇੱਕ ਸਵਾਲ ਇਹ ਵੀ ਬਣਦਾ ਕਿ ਜਿਹੜੇ ਚੈਨਲ ਉੱਤੇ ਜਾਂ ਜਿਸ YouTube ਜਾਂ ਪੇਜ ਉੱਤੇ ਇਹ ਖਬਰ ਚਲਾਈ ਗਈ, ਉਸ ਪੇਜ ਦਾ ਅਤੇ ਉਸ YouTube channel ਦਾ ਨਾਂ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਅਕਸਰ ਇਹ ਦੇਖਿਆ ਜਾਂਦਾ ਕਿ ਜਿਸ ਚੈਨਲ 'ਤੇ ਖਬਰ ਚੱਲਦੀ ਆ ਤਾਂ ਪਰਚੇ ਦੇ ਵਿੱਚ ਉਸ ਚੈਨਲ ਦਾ ਵੀ ਨਾਂ ਹੁੰਦਾ ਹੈ। ਪੁਲਿਸ ਨੇ ਕਿਉਂ ਤਹਿਕੀਕਾਤ ਨਹੀਂ ਕੀਤੀ ਕਿ ਕਿਹੜੇ ਚੈਨਲ 'ਤੇ ਚੱਲੀ, ਕਿਉਂ ਉਸ ਚੈਨਲ ਦਾ ਨਾਮ ਜਨਤਕ ਨਹੀਂ ਕੀਤਾ ਜਾ ਰਿਹਾ? ਜਿੱਥੋਂ ਤੱਕ ਆਮ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਮਾਲਵਿੰਦਰ ਸਿੰਘ ਮਾਲੀ ਦਾ ਕੀ ਬਿਆਨ ਹੈ ਸੀ। ਫਿਰ ਜਦੋਂ ਲੋਕਾਂ ਨੂੰ ਬਿਆਨ ਬਾਰੇ ਨਹੀਂ ਪਤਾ ਤਾਂ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਭਟਕ ਸਕਦੀਆਂ ਨੇ, ਇਹ ਵੀ ਵੱਡਾ ਸਵਾਲ ਹੈ।
ਚੈਨਲ ਅਗਰ ਉੱਤੇ ਔਨ ਏਅਰ ਹੋਇਆ ਹੈ ਉਹਨਾਂ ਦਾ ਇੰਟਰਵਿਊ ਜਾਂ ਕੋਈ ਵੀ ਵੀਡੀਓ ਜੋ ਉਹਨਾਂ ਨੇ ਬਣਾਇਆ ਹੈ, ਤਾਂ ਉਸ ਚੈਨਲ ਦਾ ਨਾਮ ਲਿਖਣਾ ਬਹੁਤ ਜ਼ਰੂਰੀ ਸੀ। ਲੇਕਿਨ ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਬੜੀ ਹੇਸਟੀ ਜਿਹੜਾ ਹੈ ਇਹ ਐਫ ਆਈ ਆਰ ਰਜਿਸਟਰ ਹੋਈ ਹੈ, ਬੜੇ ਜਲਦਬਾਜ਼ੀ ਦੇ ਵਿੱਚ ਇਹ ਐਫ ਆਈ ਆਰ ਰਜਿਸਟਰ ਹੋਈ ਹੈ, ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਇਹ ਐਫ ਆਈ ਆਰ ਰਜਿਸਟਰ ਹੋਈ ਹੈ, ਜਿਵੇਂ ਕਿਸੇ ਨੇ ਸੱਚੀ 'ਚ ਹੀ ਕੋਈ ਪੋਲੀਟੀਕਲ ਵੈਂਜੀਅੰਸ, ਯਾਨੀ ਕੋਈ ਬਦਲਾ ਜਿਹੜਾ ਹੈ, ਬਦਲੇ ਦੀ ਭਾਵਨਾ ਨਾਲ ਜਿਹੜਾ ਹੈ ਇਹ ਐਫ ਆਈ ਆਰ ਰਜਿਸਟਰ ਕਰਵਾਈ ਹੈ। ਉਹ ਜਿਹੜਾ ਸਰ ਕੰਟੈਂਟ ਹੈ YouTube ਦੇ ਉੱਤੇ, YouTube ਨੇ ਆਪਣੇ ਜਿਹੜੇ ਟਰਮਸ ਐਂਡ ਕੰਡੀਸ਼ਨਸ ਹੈ ਉਹਦੇ ਵਿੱਚ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਅਗਰ ਕੋਈ ਸੈਕਸ਼ੂਅਲੀ ਐਕਸਪਲਿਸਿਟ ਕੰਟੈਂਟ ਵੀ ਪਾਉਂਦਾ ਤਾਂ we are not responsible, copyright infringement etcetera, ਬੜੀ ਸਾਰੀ ਉਹਨਾਂ ਨੇ ਜਿਹੜੇ ਹੈ ਕਲੌਜ਼ਸ ਪਾ ਕੇ ਆਪਣੇ ਆਪ ਨੂੰ ਸੇਫ ਕੀਤਾ ਹੋਇਆ। ਲੇਕਿਨ ਫਿਰ ਵੀ ਮਦਰਾਸ ਹਾਈ ਕੋਰਟ ਤੇ ਹੋਰ ਹਾਈ ਕੋਰਟ ਦੀਆਂ ਜਜਮੈਂਟਸ ਨੇ ਜਿਹਦੇ ਵਿੱਚ YouTube ਨੂੰ ਇੱਕ ਸੋਸਾਇਟਲ ਨਿਊਸੈਂਸ ਮੰਨਿਆ ਗਿਆ ਹੈ ਜੀ, ਕਿ ਉਹਦੇ ਦੁਆਰਾ ਜਿਹੜੇ ਹੈ ਚਿਲਡਰਨ 'ਤੇ ਵੀ ਅਤੇ ਸਾਡੇ ਜਿਹੜੀ ਸਮਾਜ ਨੇ, ਸੁਸਾਇਟੀ ਨੇ, ਬੱਚੇ ਨੇ, ਉਹ ਉਹਨਾਂ 'ਤੇ ਗਲਤ ਅਸਰ ਪੈ ਰਿਹਾ। ਸੋ YouTube ਨੂੰ ਬਹੁਤ ਸਾਰੀ ਹਾਈ ਕੋਰਟਸ ਜਾਂ ਜੱਜਿਸ ਨੇ ਬਾਰ-ਬਾਰ ਜਿਹੜਾ ਹੈ ਆਪਣੀ ਜੱਜਮੈਂਟਸ ਦੇ ਥਰੂ ਨਕਾਰਿਆ ਹੈ ਅਤੇ ਕਿਹਾ ਹੈ ਕਿ ਤੁਸੀਂ ਆਪਣਾ ਕੰਟੈਂਟ ਜਿਹੜਾ ਥੋੜ੍ਹਾ ਰੈਗੂਲੇਟ ਕਰੋ। ਜਿਵੇਂ ਫੋਰ ਐਗਜ਼ਾਮਪਲ ਟਵਿੱਟਰ ਦੀ ਗੱਲ ਕਰੀਏ, ਫਾਰਮਰਲੀ ਟਵਿੱਟਰ, ਹੁਣ ਐਕਸ ਜਿਹੜਾ ਹੈ, ਉਹਦੇ ਵਿੱਚ ਵੀ ਅਗਰ ਕੋਈ ਇਹੋ ਜਿਹਾ ਕੰਟੈਂਟ ਪਾਉਂਦਾ ਤਾਂ ਇਮੀਡੀਏਟਲੀ ਉਹਨੂੰ ਰਿਮੂਵ ਕਰ ਦਿੱਤਾ ਜਾਂਦਾ, ਉਹਦਾ ਅਕਾਊਂਟ ਸਸਪੈਂਡ ਕਰ ਦਿੱਤਾ ਜਾਂਦਾ ਹੈ। ਸਿਮਿਲਰ ਬੇਸਿਸ 'ਤੇ YouTube ਨੂੰ ਵੀ ਕੋਈ ਇਹੋ ਜਿਹੇ ਰੈਗੂਲੇਸ਼ਨਸ ਰੱਖਣੇ ਚਾਹੀਦੇ ਹੈ ਜੋ ਕਿ ਆਲਰੇਡੀ ਮੀਡੀਆ ਰੈਗੂਲੇਸ਼ਨਸ ਐਗਜ਼ਿਸਟ ਕਰ ਰਹੇ ਹੈ ਔਨ ਪੇਪਰ ਲਾਅ ਦੇ ਵਿੱਚ, ਅਤੇ ਉਹਦੇ ਅਕੋਰਡਿੰਗ ਜਿਹੜਾ ਹੈ ਅਗਰ ਕੋਈ ਵੀ ਆਪਣਾ ਕੁਛ ਵੀ ਇੱਦਾਂ ਪਬਲਿਸਾਈਜ਼ ਕਰਦਾ ਹੈ ਜੋ ਕਿ ਕਿਸੇ ਦੀ ਰਿਲੀਜੀਅਸ ਭਾਵਨਾਵਾਂ ਨੂੰ ਹਰਟ ਕਰੇ ਜਾਂ ਕੁਛ ਐਸਾ ਅਸਰ ਜੋ ਸਾਡੇ ਬੱਚਿਆਂ 'ਤੇ, ਸਾਡੇ ਸਮਾਜ 'ਤੇ, ਸਾਡੇ ਸੰਸਕਾਰਾਂ ਦੇ, ਸਾਡੇ ਕਲਚਰ ਨੂੰ ਇਫੈਕਟ ਕਰੇ, ਉਹਨੂੰ ਉਸ ਵੀਡੀਓ ਨੂੰ ਇਮੀਡੀਏਟਲੀ YouTube ਵੱਲੋਂ ਹੀ ਰਿਮੂਵ ਕਰ ਦਿੱਤਾ ਜਾਣਾ ਚਾਹੀਦਾ ਹੈ। ਜਿਵੇਂ ਫੇਸਬੁੱਕ 'ਤੇ ਵੀ ਆਪਾਂ ਕੁਛ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਗਰ ਕੋਈ ਵੀਡੀਓ ਅਜਿਹੀ ਆਏ ਹੈ ਜਿਹੜੀ ਕਿ ਸਮਾਜ ਲਈ ਠੀਕ ਨਹੀਂ ਹੈ, ਉਹ ਵੀਡੀਓ ਕੋਈ ਵਾਇਲੈਂਸ ਸ਼ੋ ਕਰਦੀ ਹੋਈ, ਕੋਈ ਬਲੱਡ ਸ਼ੋ ਕਰਦੀ ਹੋਈ, ਕੋਈ ਮਾਸ ਜੀਨੋਸਾਈਡ ਜਿਹੜਾ ਕਿਲਿੰਗ ਹੈ, ਮਾਸ ਕਿਲਿੰਗ ਸ਼ੋ ਕਰਦੀ ਹੋਈ ਅਗਰ ਦਿਖਾਈ ਜਾਏ ਤਾਂ ਉਹ ਵੀਡੀਓ ਫੇਸਬੁੱਕ ਜਾਂ ਕਿਤੇ ਪੋਸਟ ਨਹੀਂ ਹੋ ਸਕਦੀ। ਉਸੀ ਤਰ੍ਹਾਂ ਅਗਰ ਰਿਲੀਜੀਅਸ ਸੈਂਟੀਮੈਂਟਸ ਦੀ ਗੱਲ ਕੀਤੀ ਜਾਵੇ, ਅਗਰ ਸੱਚੀ ਜੀ ਮਾਲੀ ਸਾਹਿਬ ਨੇ ਇਹੋ ਜਿਹਾ ਕੁਛ ਬਹੁਤ ਵੱਡੀ ਗੱਲ ਬੋਲਤੀ ਜਿਹੜੀ ਕਿ ਸਮਾਜ ਨੂੰ ਅਸੈਪਟਡ ਨਹੀਂ ਹੈ, ਕਿਸੇ ਕਮਿਊਨਿਟੀ ਜਾਂ ਕਲਾਸ ਆਫ ਪਰਸਨਸ ਨੂੰ ਅਸੈਪਟਡ ਨਹੀਂ ਹੈ, ਤਾਂ ਉਹ ਵੀਡੀਓ ਇਮੀਡੀਏਟਲੀ ਉਸੀ ਟਾਈਮ ਰਿਮੂਵ ਹੋ ਜਾਣੀ ਚਾਹੀਦੀ ਸੀ। ਬਟ ਮੈਨੂੰ ਲੱਗਦਾ ਉਸ ਵੀਡੀਓ 'ਚ ਕੁਛ ਇਹੋ ਜਿਹਾ ਜਿਹੜਾ ਹੈ ਓਬਜੈਕਸ਼ਨੇਬਲ ਜਾਂ ਕੁਛ ਇਹੋ ਜਿਹਾ ਓਫੈਂਸਿਵ ਨਹੀਂ ਸੀ ਜਿਹਨੂੰ ਦੇਖਦੇ ਹੋਏ ਨਾ ਤਾਂ YouTube ਦਾ ਕੋਈ ਇਹੋ ਜਿਹਾ ਰਿਪੋਰਟ ਆਈ ਜਾਂ ਕਿਸੇ ਨੇ ਰਿਪੋਰਟ ਕੀਤਾ ਕਿ ਇਹ ਕੰਟੈਂਟ ਗਲਤ ਹੈ। ਔਰ ਮੈਨੂੰ ਲੱਗਦਾ ਐਫ ਆਈ ਆਰ ਕਰਾਉਣ ਵਾਲੇ ਜਿਹੜੇ ਜੈਨ ਸਾਹਿਬ ਨੇ, ਉਹਨਾਂ ਨੇ ਜਿਹੜਾ ਆਪਣਾ ਪੋਲੀਟੀਕਲ ਜਿਹੜਾ ਹੈ ਪਾਵਰ ਯੂਜ਼ ਕਰਦੇ ਹੋਏ ਬੀਇੰਗ ਅ ਪੋਲੀਟੀਕਲ ਪਰਸਨ, ਮੈਨੂੰ ਲੱਗਦਾ ਉਹਨਾਂ ਦੀ ਕੋਈ ਵੈਂਜੈਂਸ ਹੋਣੀ ਮਾਲੀ ਸਾਹਿਬ ਨਾਲ, ਤੇ ਉਹ ਕੱਢਦੇ ਹੋਏ ਉਹਨਾਂ ਨੂੰ ਕੋਈ ਮੌਕਾ ਮਿਲ ਗਿਆ ਤੇ ਉਹਨਾਂ ਨੇ ਇਹਦੇ ਇਹ ਐਫ ਆਈ ਆਰ ਜਲਦੀ 'ਚ ਕਰਵਾ ਦਿੱਤੀ। ਤੇ ਅਰੈਸਟ ਤੁਸੀਂ ਦੇਖੋ, ਕੋਈ ਕੋਗਨੀਜ਼ੇਬਲ ਆਫੈਂਸ, ਲੋਕ ਮਰਡਰ ਕਰਕੇ, ਰੇਪ ਕਰਕੇ ਨਿਕਲ ਜਾਂਦੇ ਆ ਜੀ, ਤੇ ਤੁਸੀਂ ਦੇਖੋ ਕੋਗਨੀਜ਼ੇਬਲ ਆਫੈਂਸ ਦੇ ਵਿੱਚ ਇਮੀਡੀਏਟ ਮਾਲੀ ਸਾਹਿਬ ਦਾ ਜਿਹੜਾ ਹੈ ਅਰੈਸਟ ਹੋ ਗਿਆ। ਡੈਫੀਨੇਟਲੀ ਇਹਦੇ ਵਿੱਚ ਦਾਲ ਮੇਂ ਕੁਝ ਕਾਲਾ ਜ਼ਰੂਰ ਹੈ। ਡੈਫੀਨੇਟਲੀ ਇਹ ਕਲੀਅਰ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਪੋਲੀਟੀਕਲ ਪ੍ਰੈਸ਼ਰ ਨੂੰ ਰੱਖਦੇ ਹੋਏ ਕੀਤਾ ਗਿਆ ਹੈ। ਦੂਜੀ ਗੱਲ ਇਹ, ਜਿਵੇਂ ਤੁਸੀਂ ਕਹਿ ਰਹੇ ਹੋ ਕਲਾਸ ਆਫ ਪੀਪਲ ਜਾਂ ਕਮਿਊਨਿਟੀ, ਮੈਂ ਖੁਦ ਇੱਕ ਹਿੰਦੂ ਹਾਂ ਤੇ ਮੈਂ ਮਾਲੀ ਸਾਹਿਬ, ਗਰਗ ਜੀ ਤੇ ਆਪਣਾ ਗੁਰਪ੍ਰੀਤ ਜੀ, ਖੋਖਰ ਜੀ, ਘੁੰਮਣ ਸਰ, ਸਭ ਨਾਲ ਐਸੋਸੀਏਟਿਡ ਹਾਂ ਬਹੁਤ ਸਾਲਾਂ ਤੋਂ। ਫਾਰਮਰਸ ਪ੍ਰੋਟੈਸਟ 'ਚ ਮੈਂ ਬਹੁਤ ਯੋਗਦਾਨ ਪਾਇਆ ਹੈ, ਸਭ ਨੂੰ ਪਤਾ ਹੈ, ਮੇਰੇ ਹਾਈ ਕੋਰਟ ਦੇ ਵਿੱਚ ਸਭ ਜਗ੍ਹਾ ਪਤਾ ਹੈ ਕਿ ਮੈਂ ਖੁਦ ਜਿਹੜਾ ਹੈ ਸਿੱਖ ਕਮਿਊਨਿਟੀ ਦਾ ਹਿੱਸਾ ਰਹੀ ਹਾਂ, ਬੀ it Punjab university ਜਾਂ ਕਿਤੇ ਹੋਰ। ਲੇਕਿਨ ਕਦੀ ਵੀ ਇੱਦਾਂ ਦਾ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨ ਵਾਲਾ ਇੰਟੈਂਸ਼ਨਲ ਐਕਟ, ਡੈਲੀਬਰੇਟ ਐਕਟ ਮੈਨੂੰ ਨਹੀਂ ਲੱਗਦਾ ਕਿਸੇ ਨੇ ਕੀਤਾ। ਤੇ ਜੇ ਕੋਈ ਕਰਦਾ ਵੀ ਹੈ ਤਾਂ ਡੈਫੀਨੇਟਲੀ ਇਹਦੇ 'ਤੇ ਐਕਸ਼ਨ ਲੈਣਾ ਚਾਹੀਦਾ ਹੈ। ਲੇਕਿਨ ਇਸ ਪਾਰਟੀਕੂਲਰ ਮੈਟਰ ਦੇ ਵਿੱਚ ਹਜੇ ਤੱਕ ਨਾ YouTube video ਮੇਰੇ ਮੂਹਰੇ ਆਈ ਹੈ ਕਿ ਮੈਂ ਤੁਹਾਨੂੰ ਕੋਈ ਕਮੈਂਟ ਕਰ ਸਕਾਂ ਕਿ ਇਹੋ ਜਿਹਾ ਕੀ ਬੋਲ ਦਿੱਤਾ। ਰਾਦਰ ਐਜ਼ ਅ ਲਾਇਰ ਮੈਨੂੰ ਉਸ ਵੀਡੀਓ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, because ਮੈਂ ਅੱਛੀ ਤਰ੍ਹਾਂ ਡਿਫੈਂਡ ਕਰ ਪਾਊਂਗੀ ਅਗਰ ਮੇਰੇ ਕੋਲ ਉਹ YouTube video ਹੋਵੇ ਕਿ ਇਹੋ ਜਿਹਾ ਅਜਿਹਾ ਕੀ ਬੋਲ ਦਿੱਤਾ, ਕੀ ਉਹ ਪਰਵਿਊ ਦੇ ਵਿੱਚ ਆ ਵੀ ਰਿਹਾ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਦੇ ਵਿੱਚ ਜਾਂ ਅਜਿਹਾ ਕੁਝ ਵੀ ਨਹੀਂ ਹੈ। ਪੁਲਿਸ ਨੇ ਬਿਨਾਂ ਕੋਈ ਇਨਕੁਆਇਰੀ ਕੀਤੇ, ਬਿਨਾਂ ਜਿੱਦਾਂ ਤੁਸੀਂ ਕਹਿ ਰਹੇ YouTube video ਅੱਗੇ ਭੇਜੇ ਹੈ ਨਾ, ਲੈਬੋਰੇਟਰੀ ਦੇ ਵਿੱਚ ਟੈਸਟ ਕਰਾਏ ਕਿ ਕੀ ਇਹੋ ਜਿਹਾ ਬੋਲ ਦਿੱਤਾ ਹੈ, ਤੇ ਚੈਨਲ ਨੂੰ ਲਾਇਬਲ ਕੀਤੇ, ਉਹਨਾਂ ਨੇ ਇਹ ਐਫ ਆਈ ਆਰ ਰਜਿਸਟਰ ਕਰਤੀ ਤੇ ਇਮੀਡੀਏਟ ਉਹਨਾਂ ਦਾ ਅਰੈਸਟ ਹੋ ਗਿਆ। ਸੋ ਹੈਂਸ ਇਹ abuse of process of law ਹੈ। ਸੋ ਅਗਰ ਕੋਈ ਵੀ ਇੱਦਾਂ ਕਰਦਾ ਹੈ ਤਾਂ ਇਹ ਇਹਦੇ 'ਚ ਆਰਾਮ ਨਾਲ ਐਫ ਆਈ ਆਰ we quash ਹੋ ਸਕਦੀ ਹੈ ਤੇ ਬੇਲ ਗ੍ਰਾਂਟ ਹੋ ਸਕਦੀ ਹੈ ਇਮੀਡੀਏਟਲੀ।
ਐਡਵੋਕੇਟ ਕੰਨੂ ਸ਼ਰਮਾ, ਜਿਨ੍ਹਾਂ ਨੇ ਮਾਲਵਿੰਦਰ ਸਿੰਘ ਮਾਲੀ ਉੱਪਰ ਦਰਜ ਪਰਚੇ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਆ। ਸੋ ਭਾਵੇਂ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਪੰਦਰਾਂ ਦਿਨ ਦੇ ਚੌਦਾਂ ਦਿਨ ਦੇ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਸੋ ਇਹ ਸਨ ਐਡਵੋਕੇਟ ਕੰਨੂ ਸ਼ਰਮਾ, ਜਿਨ੍ਹਾਂ ਨੇ ਮਾਲਵਿੰਦਰ ਸਿੰਘ ਮਾਲੀ ਉੱਤੇ ਦਰਜ ਪਰਚੇ ਬਾਰੇ ਜਾਣਕਾਰੀ ਦਿੱਤੀ। ਫਿਲਹਾਲ ਮਾਲਵਿੰਦਰ ਸਿੰਘ ਮਾਲੀ ਨੂੰ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ। ਸੋ ਦੇਖਦੇ ਹਾਂ ਉਹਨਾਂ ਦੇ ਵਕੀਲ ਜ਼ਮਾਨਤ ਵੀ ਲਾਉਣਗੇ ਤੇ ਇਹ ਕੇਸ ਕਿੱਥੋਂ ਤੱਕ ਟਿਕ ਪਾਉਂਦਾ ਤੇ ਪੁਲਿਸ ਇਸ ਮਾਮਲੇ ਦੇ ਹੋਰ ਕੀ ਸਬੂਤ ਇਕੱਠੇ ਕਰੇਗੀ।